ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਹ ਆ ਜੀ ਸੰਗਤੇ, ਮੇਰਾ ਸੰਗਤ ਨੂੰ ਇਹ ਸੰਦੇਸ਼ ਆ ਕਿ ਆਪਾਂ ਪੰਜਾਬ ਦੇ ਵਾਤਾਵਰਨ ਨੂੰ ਬਹਾਲ ਰੱਖਣ ਦੀ ਖਾਤਰ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਰੁੱਖ ਲਾਈਏ। ਪੰਜਾਬ ਦੇ ਵਿੱਚ ਮੀਂਹ ਪੈਂਦੇ ਸੀ ਰੁੱਖਾਂ ਦੇ ਕਰਕੇ, ਮੈਰੇ ਹੁੰਦੇ ਸੀ, ਜੰਗਲ ਹੁੰਦੇ ਸੀ, ਤੇ ਰੁੱਖ ਹੋ ਗਏ ਖਤਮ ਤੇ ਪੰਜਾਬ ਦੇ ਵਿੱਚ ਬਰਸਾਤ ਪੈਣੋਂ ਹਟ ਗਈ ਆ। ਪਾਣੀ ਪੰਜਾਬ ਦਾ ਥੱਲਿਓਂ ਮੁੱਕਦਾ ਜਾਂਦਾ ਹੈ। ਅਗਰ ਜੇ ਅਸੀਂ ਅੱਜ ਵੀ ਇਹ ਮੌਕਾ ਨਾ ਸੰਭਾਲਿਆ, ਦਰਖਤਾਂ ਦੀ ਦੇਖਭਾਲ ਨਾ ਕੀਤੀ, ਪੰਜਾਬ ਦੇ ਵਿੱਚ ਮੀਂਹ ਨਾ ਪਏ ਤੇ ਕੱਲ੍ਹ ਨੂੰ ਆਪਣੀਆਂ ਫਸਲਾਂ ਦਾ ਵੀ ਬੁਰਾ ਹਾਲ ਹੋ ਜਾਣਾ। ਜਦੋਂ ਪਾਣੀ ਨਾ ਮਿਲਿਆ ਤੇ ਆਪਣੇ ਪੱਲੇ ਕੁਛ ਨਹੀਂ ਰਹਿਣਾ। ਇਸ ਕਰਕੇ ਮੇਰੀ ਸਾਰੀ ਸੰਗਤ ਨੂੰ ਬੇਨਤੀ ਆ ਵੀ ਆਓ ਆਪਾਂ ਰਲ ਮਿਲ ਕੇ ਵੱਧ ਤੋਂ ਵੱਧ ਦਰਖਤ ਲਾਈਏ ਤੇ ਪੰਜਾਬ ਨੂੰ ਫੇਰ ਰੰਗਲਾ ਪੰਜਾਬ ਬਣਾਈਏ, ਇਹਨੂੰ ਖੁਸ਼ਹਾਲ ਕਰੀਏ। ਬਾਕੀ ਗੱਲ ਇਹ ਆ ਜੀ, ਮੇਰੇ ਕੋਲ ਅੰਬਾਂ ਦੇ ਬੇਅੰਤ ਬੂਟੇ ਆ, ਜੇ ਕਿਸੇ ਨੇ ਲਾਉਣੇ ਹੋਣ ਤੇ ਫਰੀ ਆ, ਕੋਈ ਪੈਸਾ ਨਹੀਂ, ਜਦੋਂ ਮਰਜ਼ੀ ਕੋਈ ਲੈ ਕੇ ਜਾ ਸਕਦਾ ਹੈ। ਅਸੀਂ ਲਾਉਣ ਦੇ ਵਿੱਚ ਮਦਦ ਵੀ ਪੂਰੀ ਕਰਾਂਗੇ।
ਲਓ ਵੀ ਸੰਗਤੇ, ਤੁਹਾਨੂੰ ਵਿਖਾਉਣੇ ਅੱਜ ਮੋਟਰ ਦੇ ਉੱਤੇ ਬਾਗ ਲੱਗਾ। ਇੱਧਰ ਵੇਖੋ, ਮੋਟਰ ਚੱਲੀ ਜਾਂਦੀ ਆ, ਪਨੀਰੀਆਂ ਬੀਜੀਆਂ। ਆਹ ਵੇਖੋ, ਬੂਟੇ ਲੱਗੇ ਅੰਬਾਂ ਦੇ, ਬਹੁਤ ਵੀ ਸੰਭਾਲ ਆ। ਨਾਲੇ ਤੁਹਾਨੂੰ ਕਰਾਉਣੇ ਆ ਮੁਲਾਕਾਤ ਜਿਨ੍ਹਾਂ ਨੇ ਬੂਟੇ ਲਾਏ ਆ। ਵੇਖੋ, ਆਹ ਵੇਖੋ ਕਿੰਨੀ ਕਿਸਮ ਦੇ ਬੂਟੇ ਲੱਗੇ ਇੱਥੇ। ਬੱਲੇ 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 ਬਾਈ, ਬਹੁਤ ਕਿਸਮ ਦੇ ਬੂਟੇ ਲੱਗੇ ਆ। ਆ ਜਾਓ, ਤੁਹਾਡੀ ਮੁਲਾਕਾਤ ਕਰਾਉਣੇ ਆ ਜਿਨ੍ਹਾਂ ਨੇ ਬੂਟਿਆਂ ਦੀ ਸਾਂਭ ਸੰਭਾਲ ਕਰਦੇ ਨੇ, ਬੂਟੇ ਲਾਏ ਨੇ। ਉਹ ਉੱਧਰ ਵੀ ਬੜੇ ਅੰਬ ਲੱਗੇ ਨੇ, ਸਾਰੇ ਆਪਾਂ ਵਿਖਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਚਾਲ ਆ ਜੀ?
ਠੀਕ ਆ ਜੀ, ਤੁਸੀਂ ਦੱਸੋ ਇਕਬਾਲ ਸਿੰਘ ਜੀ।
ਹਾਂ, ਕਾਇਮ ਆ, ਸਿਹਤਾਂ ਰਾਜੀ ਖੁਸ਼।
ਸਭ ਰਾਜੀ।
ਇਹ ਨੇ ਸਰਦਾਰ ਜਥੇਦਾਰ ਗੁਰਭਜਨ ਸਿੰਘ ਜੀ, ਪਿੰਡ ਫੇਰੋਕੇ। ਜਥੇਦਾਰ ਸਾਹਿਬ ਜੀ, ਕਿੰਨਾ ਕੁ ਚਿਰ ਤੋਂ ਤੁਸੀਂ ਬਾਗ ਦੀ ਸਾਂਭ ਸੰਭਾਲ ਕਰ ਰਹੇ ਹੋ?
ਇਹਨੂੰ ਤਕਰੀਬਨ ਜੀ 50-55 ਸਾਲ ਹੋ ਗਏ।
ਠੀਕ ਹੈ ਜੀ, 50-55 ਸਾਲ ਹੋ ਗਏ ਜਾਣੀ ਤੁਸੀਂ।
ਹਾਂਜੀ।
ਇਹਨੂੰ ਮਤਲਬ ਜਦੋਂ ਤੋਂ ਬੂਟੇ ਲਾਉਣੇ ਇੱਥੇ ਸ਼ੁਰੂ ਕੀਤੇ।
ਸ਼ੁਰੂ ਕੀਤੇ ਆ, ਨਵੇਂ ਪੁਰਾਣੇ ਬੂਟੇ ਵਿੱਚ ਲੱਗਦੇ ਰਹਿੰਦੇ ਆ।
ਠੀਕ ਆ।
ਬਾਕੀ ਇਹਨੇ
ਤੇ ਕਿਹੜੀ ਕਿਹੜੀ ਕਿਸਮ ਦੇ ਇੱਥੇ ਬੂਟੇ ਲੱਗੇ ਆ?
ਬੂਟੇ ਇੱਥੇ ਜੀ ਵਿਜੇਵਾੜਾ ਦਾ ਸਫੈਦਾ।
ਅੱਛਾ।
ਯੂਪੀ ਦਾ ਲਖਨਊ ਏਰੀਆ ਦਸਹਿਰੀ।
ਅੱਛਾ, ਇਹ ਸਫੈਦਾ ਜਿਹੜਾ ਮਤਲਬ ਇਹ ਅੰਬ ਹੀ ਆ ਵੀ?
ਅੰਬ ਆ ਜੀ, ਸਫੈਦਾ ਅੰਬ ਆ।
ਅੱਛਾ।
ਵਿਜੇਵਾੜਾ ਤੋਂ ਆਉਂਦਾ ਹੈ ਜੀ, ਹੈਦਰਾਬਾਦ ਤੋਂ।
ਅੱਛਾ।
ਇਹ ਤਕਰੀਬਨ ਅੱਧਾ ਅੱਧਾ ਕਿਲੋ ਦਾ ਅੰਬ ਹੋ ਜਾਂਦਾ ਜੀ।
ਬੱਲੇ ਬੱਲੇ ਬੱਲੇ।
ਜਿਹੜਾ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਅੰਬ ਆਉਂਦਾ, ਉਹ ਸਫੈਦਾ ਅੰਬ ਹੀ ਆਉਂਦਾ ਵਿਜੇਵਾੜਾ ਤੋਂ।
ਜਿਹੜਾ ਸਭ ਤੋਂ ਪਹਿਲਾਂ ਪੰਜਾਬ ਚ ਆਉਂਦਾ?
ਹਾਂਜੀ।
ਠੀਕ ਆ।
ਉਹ ਵਿਜੇਵਾੜਾ ਤੋਂ ਸਫੈਦਾ ਅੰਬ ਹੀ ਆਉਂਦਾ।
ਅੱਛਾ।
ਬਾਕੀ ਇਹਦੇ ਲਖਨਊ ਏਰੀਏ ਦੇ ਦਸਹਿਰੀ ਅੰਬ ਆ।
ਅੱਛਾ, ਦਸਹਿਰੀ ਅੰਬ।
ਯੂਪੀ ਦੇ।
ਯੂਪੀ ਦੇ।
ਯੂਪੀ ਉਹ ਮਸ਼ਹੂਰੀ ਆ।
ਉੱਥੋਂ ਫਿਰ ਤੁਸੀਂ ਮਤਲਬ ਇਹ ਬੂਟੇ ਉੱਥੋਂ ਲੈ ਕੇ ਆਏ ਜਾਂ ਕਿਵੇਂ?
ਇਹ ਬੂਟੇ ਉੱਥੋਂ ਲਿਆ ਕੇ, ਮਤਲਬ ਅੰਬ ਲਿਆ ਕੇ ਤੇ ਆਪ ਤਿਆਰ ਕਰਕੇ ਕੀਤੇ ਜੀ।
ਅੱਛਾ ਅੱਛਾ, ਯੂਪੀ ਤੋਂ ਜਿਵੇਂ ਜਾਂਦੇ ਨੇ।
ਕਿਸੇ ਦੇ ਲਿਆਂਦੇ ਦੀ ਵੈਰਾਈਟੀ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ, ਕਿਸੇ ਦੇ ਬੂਟੇ ਪੈਦਾ ਕੀਤਿਆਂ ਦਾ। ਅੱਛਾ। ਇਹ ਵੈਰਾਈਟੀਆਂ ਆਪਾਂ ਆਪ ਪੈਦਾ ਕੀਤੀਆਂ।
ਠੀਕ ਆ।
ਬਾਕੀ ਦੇਸੀ ਅਚਾਰੀ ਅੰਬ। ਅੱਛਾ। ਜਿਹੜੇ ਪਹਿਲਾਂ ਜਾਲੇ ਵਾਲੇ ਹੁੰਦੇ ਸੀ। ਅੱਛਾ। ਉਹ ਬੂਟੇ ਆ ਆਪਣੇ।
ਅੱਛਾ, ਉਹ ਬੂਟੇ ਆ।
ਉਹ ਵੀ।
ਠੀਕ ਆ।
ਤੋਤਾ ਅੰਬ ਆ, ਉਹ ਵੀ ਆ।
ਅੱਛਾ, ਤੋਤਾ ਅੰਬ ਵੀ ਆ।
ਹਾਂਜੀ।
ਇੰਨੀਆਂ ਕਿਸਮਾਂ ਅੰਬ ਦੀਆਂ?
ਹਾਂਜੀ, ਹਾਂਜੀ, ਪੰਜ ਛੇ ਵੈਰਾਈਟੀਆਂ ਆ ਆਪਣੇ ਕੋਲੇ। ਅੱਛਾ। ਕਮ ਸੇ ਕਮ 40 ਬੂਟੇ ਹੋਣੇ ਆਪਣੇ ਇੱਥੇ ਬਾਗ ਦੇ।
ਠੀਕ ਆ।
ਤੇ ਬੂਟੇ ਵੀ ਬਹੁਤ ਵੱਡੇ ਵੱਡੇ ਆ, ਬੋਹੜਾਂ ਵਰਗੇ ਆ।
ਹਾਂ ਹਾਂ।
ਤੇ ਅੰਬਾਂ ਦਾ ਬੇਸ਼ੁਮਾਰ ਫਲ ਲੱਗਦਾ ਐ।
ਠੀਕ ਐ।
ਜਦੋਂ ਕਿਤੇ ਹਨੇਰੀ ਆ ਕੇ ਡਿੱਗਦੇ, ਪੰਜ ਪੰਜ, ਚਾਰ ਚਾਰ ਬੋਰੀਆਂ ਇੱਕ ਇੱਕ ਅੰਬ ਤੋਂ ਭਰ ਜਾਂਦੀਆਂ।
ਜੇ ਹਨੇਰੀ ਆਉਂਦੀ ਆ, ਮਤਲਬ ਇੰਨੇ ਢੇਰ ਲੱਗ ਜਾਂਦੇ ਥੱਲੇ?
ਇੰਨੇ ਢੇਰ ਲੱਗ ਜਾਂਦੇ, ਫਲ ਜ਼ਿਆਦੇ ਹੋਣ ਕਰਕੇ ਅੰਬਾਂ ਦਾ ਵਜ਼ਨ ਜ਼ਿਆਦੇ ਹੁੰਦਾ। ਚੌਸਾ ਅੰਬ ਵੀ ਐ।
ਅੱਛਾ, ਚੌਸਾ ਅੰਬ ਵੀ ਆ।
ਚੌਸਾ ਵੀ ਐ।
ਬੱਲੇ ਬੱਲੇ ਬੱਲੇ।
ਜਿਹੜਾ ਸਭ ਤੋਂ ਮਗਰੋਂ ਤੱਕ ਅਚਾਰੀ ਅੰਬ ਰਹਿੰਦਾ। ਅੱਛਾ। ਉਹ ਵੀ ਐ।
ਠੀਕ ਆ। ਤੇ ਇਹ ਜਾਣੀ ਮਤਲਬ ਇਹ ਅਚਾਰ ਵੀ ਇਹਦਾ ਪੈ ਜਾਂਦਾ, ਪੱਕ ਵੀ ਜਾਂਦੇ ਆ ਫਿਰ ਖਾਣ?
ਹਾਂਜੀ, ਹਾਂਜੀ, ਪੱਕ ਵੀ ਜਾਂਦੇ ਆ, ਅਚਾਰੀ ਅੰਬ ਵੀ ਪੱਕ ਜਾਂਦੇ ਟਾਈਮ ਦੇ ਨਾਲ।
ਜਿਵੇਂ ਤੁਸੀਂ ਇਹ ਉੱਪਰੋਂ ਮਤਲਬ ਲਾਹੁਣੇ ਕਿਸ ਤਰ੍ਹਾਂ ਆ, ਜਾਂ ਪੱਕੇ ਝੜਦੇ ਥੱਲੇ ਜਾ ਕੇ?
ਨਹੀਂ ਜੀ, ਲਾਹੁਣੇ ਪੈਂਦੇ, ਪੱਕੇ ਡਿੱਗਦੇ ਵੀ ਆ ਪੱਕ ਕੇ, ਜੋ ਘੰਡੀ ਕਮਜ਼ੋਰ ਹੋਈ, ਪੱਕ ਗਿਆ ਅੰਬ, ਉਹਨੇ ਹਵਾ ਨਾਲ ਡਿੱਗ ਈ ਪੈਣਾ, ਰਾਤ ਨੂੰ ਡਿੱਗ ਪੈਂਦੇ ਆ। ਅੱਛਾ। ਤੜਕੇ ਚੱਕਣੇ ਪੈਂਦੇ ਆ।
ਤੇ ਇਹ ਜਿੰਨੇ ਇੰਨੇ ਲੱਗੇ ਉੱਪਰ ਅਚਾਰੀ ਅੰਬ ਜੇ, ਫਿਰ ਲਾਹੁਣੇ ਪੈਂਦੇ ਪਹਿਲਾਂ?
ਲਾਹੁਣੇ, ਹਾਂਜੀ, ਹਾਂਜੀ, ਲਾਹੁਣੇ।
ਕੋਈ ਲਾਹੁਣ ਵਾਸਤੇ ਢਾਂਗਾ ਢੂੰਗਾ ਬਣਾਇਆ ਹੋਊ?
ਹਾਂਜੀ, ਹਾਂਜੀ, ਢਾਂਗੀ ਬਣਾਉਣੀ ਪੈਂਦੀ ਆ। ਅੱਛਾ। ਉੱਪਰ ਵੀ ਚੜ੍ਹਨਾ ਪੈਂਦਾ ਛੋਟੀ ਢਾਂਗੀ ਆ, ਜਿੱਥੋਂ ਤਾਈਂ ਛੋਟੀ ਢਾਂਗੀ ਨਾਲ ਹੱਥ ਜਾਂਦਾ। ਛੋਟੀ ਆ, ਨਹੀਂ ਤਾਂ ਵੱਡੀ ਢਾਂਗੀ ਲੈ ਕੇ ਫਿਰ ਉਹਦੇ ਨਾਲ।
ਮੈਂ ਇੱਥੋਂ ਦੀ ਲੰਘਦਾ ਜੋ ਤੁਸੀਂ ਆਮ ਈ ਉਹ ਜਾਨਵਰਾਂ ਨੂੰ ਲਲਕਾਰੇ ਮਾਰੀ ਜਾਂਦੇ ਹੁੰਦੇ ਆ ਵੀ।
ਉਹ ਜੀ ਫਿਰ ਜਾਨਵਰਾਂ ਤੋਂ ਤੋਤੇ ਛੱਡਦੇ ਨਹੀਂ, ਤੋਤਿਆਂ ਦਾ ਬਚਾਅ ਕਰਨਾ ਪੈਂਦਾ। ਅੱਛਾ। ਜੇ ਤੋਤਿਆਂ ਨੂੰ ਨਾ ਰੋਕੀਏ ਤੇ ਇੱਥੇ ਹਜ਼ਾਰਾਂ ਤੋਤਿਆਂ ਦੀਆਂ ਡਾਰਾਂ ਲੰਘਦੀਆਂ ਸੁਬਹ ਸ਼ਾਮ, ਇੱਥੇ ਇੱਕ ਵੀ ਅੰਬ ਨਾ ਰਵੇ।
ਇਹ ਤੋਂ ਹੋਰ ਵੀ ਕੋਈ ਉਪਾਅ ਕਰਦੇ ਤੁਸੀਂ ਪੀਪੇ ਪੂਪੇ ਦਾ ਖੜਕਾਉਣ ਦਾ ਜਾਂ ਕੋਈ ਕਿਸ ਤਰ੍ਹਾਂ?
ਆਪਣੇ ਕੋਲੇ ਜੀ ਗੋਪੀਆ ਐ। ਅੱਛਾ। ਜਦੋਂ ਤੋਤੇ ਆਉਂਦੇ, ਆਵਾਜ਼ ਆਉਂਦੀ ਤੇ ਜਦੋਂ ਛੱਡੀ ਦਾ ਕੱਚਾ ਡਲਾ ਪਾ ਕੇ ਤੇ ਤੋਤਿਆਂ ਨੂੰ ਪਤਾ ਸਾਡੇ ਵੱਜ ਨਾ ਜਾਵੇ, ਉਹ ਨਿਕਲ ਜਾਂਦੇ ਦੂਰਾਂ ਨੂੰ।
ਵਾਹ ਵੀ ਵਾਹ, ਇਹ ਤਜਰਬਾ ਹੈ ਵੀ ਇੱਕ ਗੱਲ।
ਗੋਪੀਏ ਤੋਂ ਬਗੈਰ ਨਿਕਲਦੇ ਨਹੀਂ, ਨਹੀਂ ਤਾਂ ਸਫੈਦਿਆਂ ਉੱਚਿਆਂ ਦੇ ਉੱਤੇ ਬਹਿ ਜਾਂਦੇ ਆ। ਹਾਂ। ਉੱਥੋਂ ਨਾ ਕੋਈ ਚੀਜ਼ ਜਾਵੇ, ਨਾ ਡਲਾ, ਨਾ ਪੀਪੇ ਨਾਲ, ਉੱਡਦੇ ਈ ਨਹੀਂ।
ਹਾਂ ਹਾਂ।
ਉਹ ਫਿਰ ਗੋਪੀਆ ਈ ਆ ਇੱਕ ਇਹਨਾਂ ਦਾ ਇਲਾਜ। ਜਦੋਂ ਸਿਰ ਕੋਲੇ ਜਾ ਕੇ ਡਿੱਗਦਾ ਡਲਾ ਤੇ ਉਦੋਂ ਉੱਡ ਜਾਂਦੇ ਆ।
ਠੀਕ ਆ, ਠੀਕ ਆ ਜੀ। ਤੇ ਇਹ ਫਿਰ ਤੁਸੀਂ ਇਹ ਕੋਈ ਇਹਨੂੰ ਜਿਵੇਂ ਐਡੇ ਐਡੇ ਅੰਬ ਸਾਂਭੇ ਆ, ਇਹ ਕੋਈ ਖਾਦ ਜਾਂ ਕੋਈ ਕੀ ਪਾਉਣੇ?
ਇਹ ਜੀ ਸਾਲ ਦੋਹੀਂ ਸਾਲੀਂ ਇਹਨਾਂ ਦੇ ਦੋ ਦੋ ਕਰਮਾਂ ਛੱਡ ਕੇ ਜਗ੍ਹਾ ਚਾਰ ਚੁਫੇਰੇ।
ਅੱਛਾ, ਮੁੱਢ ਤੋਂ ਦੋ ਦੋ ਕਰਮਾਂ।
ਦੋ ਦੋ ਕਰਮਾਂ ਛੱਡ ਕੇ ਚਾਰ ਚੁਫੇਰੇ ਖਾਲੀ ਪੱਟ ਕੇ ਵਿੱਚ ਦੇਸੀ ਰੂੜੀ ਪਾਈ ਦੀ ਆ।
ਅੱਛਾ, ਮੁੱਢ 'ਚ ਨਹੀਂ, ਦੂਰ ਦੂਰ?
ਹਾਂ, ਦੂਰ ਦੂਰ।
ਕਿਉਂਕਿ ਉਹਨਾਂ ਦੀਆਂ ਜੜ੍ਹਾਂ ਨੂੰ ਤਾਕਤ ਮਿਲੇ।
ਅੱਛਾ, ਦੂਰੋਂ।
ਦੇਸੀ ਰੂੜੀ ਜਿਹੜੀ
ਆਮ ਆਪਣੇ ਦਰਖਤ ਨੂੰ ਮੁੱਢ 'ਚ ਪਾ ਦਿੰਦੇ ਆ?
ਹਾਂਜੀ, ਨਹੀਂ ਜੀ, ਮੁੱਢ 'ਚ ਨਹੀਂ। ਇਹ ਤਾਂ ਟੋਆ ਪੱਟ ਕੇ ਨਾ, ਅੱਛਾ। ਦੋ ਤਿੰਨ ਤਿੰਨ ਟੋਆ ਪੱਟ ਕੇ ਤੇ ਉਹਦੇ 'ਚ ਰੂੜੀ ਸੁੱਟ ਕੇ ਉੱਤੋਂ ਭਰ ਦੇਈ ਦਾ। ਵਾਹ। ਬਾਕੀ ਡਾਈ ਪਾਈ ਦੀ ਇਹਨਾਂ ਨੂੰ, ਤੇ ਜਿਹੜਾ ਹੈਗਾ ਫਲ ਦੇ ਸੁਹੱਪਣ ਵਾਸਤੇ ਪੋਟਾਸ਼ ਪਾਈ ਦੀ ਆ। ਬਾਕੀ ਜ਼ਿੰਕ ਵਗੈਰਾ ਜਿਹੜੀ ਇਹਨੂੰ ਕੋਈ ਘਾਟ ਨਾ ਆਵੇ, ਪੀਲਾਪਣ ਜਿਹੜਾ ਹੋ ਜਾਂਦਾ ਦਰਖਤ ਦਾ, ਉਹ ਨਾ ਹੋਵੇ।
ਠੀਕ ਹੈ।
ਆ ਕੇ ਮੌਕੇ ਅਨੁਸਾਰ ਬਹਾਰ ਆ, ਹਾਂ, ਐਗਰੋਮੈਨ ਆ, ਉਹਦੀ ਸਪਰੇਅ ਕਰੀ ਦੀ ਆ, ਫਲ ਜਿਹੜਾ ਕਮਜ਼ੋਰ ਨਾ ਹੋ ਜੇ।
ਠੀਕ ਆ।
ਅੱਛਾ। ਫਲ ਫੁੱਲ ਲੱਗਣ ਤੋਂ ਸਪਰੇਆਂ ਕਰਨੀਆਂ।
ਅੱਛਾ, ਸਪਰੇਆਂ ਵੀ ਕਰਨੀਆਂ ਪੈਂਦੀਆਂ।
ਹਾਂਜੀ, ਹਾਂਜੀ।
ਇਹ ਵਿੱਚ ਆਵੇ ਤੁਹਾਡੇ ਅਮਰੂਦਾਂ ਦੇ ਬੂਟੇ ਵੀ ਲੱਗੇ ਆ।
ਇਹ ਅਮਰੂਦਾਂ ਦੇ ਬੂਟੇ ਜੀ ਮੈਂ ਲਿਆਂਦੇ ਸੀ, ਇਹ ਯੂਪੀ ਦੇ ਵਿੱਚੋਂ, ਇਹ ਇਲਾਹਾਬਾਦੀ ਅਮਰੂਦ ਸੀਗੇ।
ਠੀਕ ਹੈ, ਠੀਕ।
ਇਲਾਹਾਬਾਦ ਦਾ ਅਮਰੂਦ, ਇਹ ਤਕਰੀਬਨ ਡੇਢ ਡੇਢ ਪਾ ਦੇ ਹੋ ਜਾਂਦੇ ਸੀ।
ਠੀਕ ਆ।
ਤੇ ਇਹ ਉੱਥੋਂ ਲਿਆ ਕੇ ਆਪ ਇਹਨਾਂ ਦੇ ਮਤਲਬ ਤਿਆਰ ਕਰਕੇ ਬੂਟੇ ਮੈਂ ਇਹ ਪੈਦਾ ਕੀਤੇ ਸੀ।
ਠੀਕ ਹੈ, ਠੀਕ। ਜਿਸ ਤਰ੍ਹਾਂ ਜੀ ਆਹ ਤੁਹਾਡਾ ਬੂਟਾ ਬਹੁਤ ਉੱਚਾ ਹੈ ਆਹਾ।
ਹਾਂਜੀ।
ਇਹ ਕਿਹੜਾ ਮਤਲਬ?
ਇਹ ਦਸਹਿਰੀ ਆ ਜੀ।
ਅੱਛਾ, ਇਹ ਦਸਹਿਰੀ ਆ।
ਹਾਂਜੀ, ਆਹ ਅੰਬ ਲੱਗੇ ਆ, ਦੇਖੋ।
ਹਾਂ, ਅੰਬ।
ਆਹ ਦਿਖਾਈ ਦਿੰਦੇ ਆ।
ਹਾਂ, ਬਹੁਤ ਅੰਬ ਲੱਗੇ ਇਹਨੂੰ, ਹੈ ਨਾ?
ਹਾਂਜੀ।
ਤੇ ਇੱਕ ਬੂਟਾ ਜਿਵੇਂ ਉਹ ਪਰੇ ਖੜ੍ਹਾ ਬੂਟਾ, ਉਹਨੂੰ ਬੜੇ ਉਹ ਲੱਗੇ ਉਹਨੂੰ ਅੰਬ।
ਬੂਟਾ ਅਲੱਗ ਹੀ ਵੈਰਾਈਟੀ। ਉਹਨੂੰ ਬਹੁਤ ਲੱਗੇ, ਉਹ ਅਲੱਗ ਹੀ ਵੈਰਾਈਟੀ ਆ ਜੀ। ਉਹਦੇ ਮਤਲਬ ਅੰਬ ਹਰਾ ਰਹੂਗਾ। ਅੱਛਾ। ਤੇ ਉਹਨੂੰ ਹਲੂਣਾ ਦਿਆਂਗੇ, ਪੱਕਾ ਅੰਬ ਥੱਲੇ ਡਿੱਗ ਪੈਂਦਾ।
ਅੱਛਾ, ਜਦੋਂ ਮਤਲਬ ਪੱਕਾ ਹਲੂਣਾ ਦਿੱਤੇ ਤਾਂ ਡਿੱਗ ਪਊ ਥੱਲੇ।
ਡਿੱਗ ਪਊਗਾ।
ਬਹੁਤ ਮਿੱਠੇ ਅੰਬ ਹੋਣੇ ਉਹਦੇ।
ਹਾਂ, ਬਹੁਤ ਮਿੱਠੇ ਆ ਜੀ, ਉਹਦੀ ਵੈਰਾਈਟੀ ਸਭ ਤੋਂ ਚੰਗੀ। ਬਾਕੀ ਉਹਦਾ ਪਤਾ ਨਹੀਂ ਲੱਗਦਾ ਵੀ ਪੱਕਾ ਅੰਬ ਕਿਹੜਾ ਤੇ ਕੱਚਾ ਕਿਹੜਾ।
ਠੀਕ ਹੈ। ਇੱਕ ਜੇ
3 ਸਾਲਾਂ ਦਾ ਬੂਟਾ ਉਹ ਜੀ।
ਅੱਛਾ, ਉਹ ਬੂਟਾ ਜਾਣੀ 3 ਸਾਲਾਂ ਦਾ।
3 ਸਾਲਾਂ ਦਾ ਬੂਟਾ ਜੀ ਉਹ।
ਬਈ ਇਹਦੇ ਨਾਲ ਜੇ ਕੋਈ ਬੂਟਾ ਉੱਗਿਆ ਹੋਵੇ ਮੋਟਰ ਤੇ, ਮੈਂ ਵੀ ਲਾਉਣਾ ਹੈ।
ਠੀਕ ਆ ਜੀ।
ਇਹ ਲਾਵਾਂਗੇ। ਆਹ ਇੱਥੇ ਤੁਹਾਡੇ ਆਹ ਜਿਹੜਾ ਅੰਬ ਆ ਇੱਕ ਆਹ, ਤੇ ਮੇਰੇ ਖਿਆਲ ਇੱਕ ਇੱਥੇ ਜੇ ਹੁੰਦਾ ਸੀ ਬੂਟਾ, ਹੈ ਨਾ?
ਸੈਂਟਰ ਦੇ ਵਿੱਚ ਹੁੰਦਾ।
ਸੈਂਟਰ ਵਿਚਾਲੇ ਸੀ ਸਭ ਤੋਂ ਪਹਿਲਾਂ, ਹੈ ਨਾ?
ਹਾਂਜੀ, ਹਾਂਜੀ।
ਉਹ ਮੇਰੇ ਖਿਆਲ ਹਨੇਰੀ ਨਾਲ ਡਿੱਗ ਪਿਆ ਸੀ।
ਉਹ ਹਨੇਰੀ ਨਾਲ ਨਹੀਂ ਡਿੱਗਿਆ ਜੀ, ਉਹ ਸਾਡੇ ਮੇਰੀ ਗੈਰ ਹਾਜ਼ਰੀ ਦੇ ਵਿੱਚ ਸਾਡੇ ਬੰਦਿਆਂ ਗਲਤੀ ਕੀਤੀ, ਉਹ ਤੇ ਡੂਮਣਾ ਲੱਗ ਗਿਆ।
ਅੱਛਾ।
ਤੇ ਯੂਪੀ ਦੇ ਭਈਏ ਰਹਿੰਦੇ ਸੀ, ਉਹਨਾਂ ਨੂੰ ਕਿਹਾ ਡੂਮਣਾ ਲੱਗਾ, ਉੱਤੇ ਅੰਬ ਲੱਗੇ ਨੇ, ਤੋੜ ਨਹੀਂ ਦੇਣੇ। ਤੇ ਉਹਨਾਂ ਨੂੰ ਕਿਹਾ ਵੀ ਡੂਮਣੇ ਦਾ ਕੋਈ ਹੱਲ, ਉਹਨਾਂ ਨੇ ਬੋਰੀ ਤੇ ਪਾ ਕੇ ਡੀਜ਼ਲ ਤੇ ਡੂਮਣਾ ਸਾੜ ਤਾ। ਅੱਛਾ। ਅੰਬ ਨੂੰ ਮੇਰੇ ਨੂੰ ਸੇਕ ਲੱਗ ਗਿਆ।
ਅੱਛਾ, ਸੇਕ ਲੱਗ ਗਿਆ ਨਾ।
ਉਦੋਂ ਬਾਅਦ ਨਾ ਤਾਂ ਅੰਬ ਨੇ ਦਿੱਤਾ ਫਲ। ਅੱਛਾ। ਉੱਪਰਲੇ ਪਾਸੋਂ ਡਾਹਣੇ ਸੁੱਕਣ ਲੱਗ ਗਏ। ਬਥੇਰਾ ਉਹਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਬਚਿਆ, ਆਖਰ ਖਤਮ ਹੋ ਗਿਆ।
ਹਾਂ ਹਾਂ।
ਉਹਨੂੰ ਜੀ ਪਿਛਲੇ ਸਾਲ ਪੂਰਾ ਫਲ ਲੱਗਦਾ ਸੀਗਾ।
ਠੀਕ ਆ।
ਤੇ ਉਹ ਮੇਥੋਂ ਛੋਟਾ ਮੇਰਾ ਭਰਾ ਤੇ ਉਹਨੇ ਟਾਹਣਾ ਵੱਢਤਾ।
ਜਿਹੜਾ ਉਹ ਗੁੱਠ 'ਚ ਲੱਗੇ?
ਹਾਂਜੀ। ਉਹ ਟਾਹਣਾ ਵੱਢਣ ਕਾਰਨ ਉਹਨੂੰ ਐਤਕੀਂ ਫਲ ਨਹੀਂ ਲੱਗਿਆ।
ਅੱਛਾ।
ਇਹਦਾ ਇੰਨਾ ਦਰੇਗ ਕਰਦਾ ਇਹ ਅੰਬ ਦਾ ਬੂਟਾ।
ਜਦੋਂ ਉਹ ਕਿਸੇ ਟਾਹਣਾ ਵੱਢਤਾ ਨਾ ਕਿਸੇ ਦਾ ਅੰਬ ਦਾ, ਉਹਨੂੰ ਆਉਂਦੇ ਸਾਲ ਫਲ ਨਾ ਲੱਗੂਗਾ ਜੀ।
ਜਿਵੇਂ ਉਹਦਾ ਡਾਹਣਾ ਵੱਢੇ ਤੋਂ ਫਿਰ ਉਹ ਲੱਗਿਆ ਨਹੀਂ।
ਫਲ ਨਹੀਂ ਲੱਗਿਆ ਉਹਨੂੰ ਟਾਹਣਾ।
ਵੇਖ ਲੈ, ਇਹਨਾਂ ਵਿੱਚ ਜਾਨ ਹੈ।
ਤੇ ਐਤਕੀਂ ਉਹਨੂੰ ਫਲ ਨਹੀਂ ਲੱਗਿਆ, ਦੁਬਾਰਾ ਹਰਾ ਹੋ ਗਿਆ ਉਹ। ਟਾਹਣਾ ਵੱਢਤਾ ਹੈਗਾ, ਜੋ ਟਰੈਕਟਰ ਚੜ੍ਹਦਾ ਨਾਲ ਸੀ ਮੇਰੇ ਉਹ, ਤੇ ਉੱਥੋਂ ਟਾਹਣਾ ਵੱਢਤਾ ਤੇ ਹੁਣ ਐਤਕੀਂ ਉਹਨੂੰ ਫਲ ਨਹੀਂ ਲੱਗਿਆ।
ਵਾਹ।
ਸਹੀ ਗੱਲ ਆ।
ਉਹ ਅੰਬ کھڑا ਇਕਬਾਲ ਸਿੰਘ ਜੀ, ਉਹ ਮੇਰੇ ਤੀਜੇ ਚੌਥੇ ਸਾਲ ਫਲ ਦੇ ਆਉਂਦੇ ਜ਼ਰੂਰੀ ਅੰਬ। ਉਹਨੂੰ ਸੇਕ ਲੱਗ ਗਿਆ ਮੇਰੇ ਭਰਾ ਤੋਂ। ਅੱਛਾ। ਤੇ ਅੱਜ ਤੱਕ ਉਹਨੂੰ ਫਲ ਨਹੀਂ ਲੱਗਾ।
ਜਿਹੜਾ ਉਹ ਪੈਪ ਦੇ ਖੜਾ ਪਰੇ।
ਉਹ ਪੈਪ ਦੇ ਕੋਲੇ ਖੜਾ।
ਪੈਪ ਵਾਲਾ ਪੈਪ ਆ ਜੀ ਉਹ ਸਾਹਮਣੇ।
ਅੱਛਾ।
ਉਹਦੇ ਕੋਲੇ।
ਵਾਹ ਜੀ ਵਾਹ।
ਆ ਜਾਓ ਇੱਧਰ, ਵੈਰਾਈਟੀ ਤੁਹਾਨੂੰ ਵਿਖਾਉਣੀ।
ਆ ਵਿਖਾਉਣੇ, ਆ ਜਾਓ।
ਵਾਹਿਗੁਰੂ।
ਲੈ ਵੀ ਆਹ ਬੂਟਾ اک ਨਹਿਰ ਦੇ ਨਾਲ ਇੱਥੇ ਲਾਇਆ, ਬੱਲੇ ਬੱਲੇ।
ਇਕਬਾਲ ਸਿੰਘ ਜੀ, ਅੰਬ ਦਾ ਬੂਟਾ ਪਿਛਲੇ ਸਾਲ ਸਾਰਾ ਇਹ ਅੰਬਾਂ ਨਾਲ ਭਰਿਆ ਸੀ।
ਅੱਛਾ, ਇਹ ਅੰਬਾਂ ਨਾਲ ਭਰਿਆ ਸੀ ਪਿਛਲੇ ਸਾਲ?
ਭਰਿਆ ਸੀ ਪਿਛਲੇ ਸਾਲ। ਆਹ ਜਿਹੜਾ ਟਾਹਣਾ ਵੱਢਤਾ ਮੇਰੇ ਭਤੀਜੇ ਨੇ ਆਹ।
ਅੱਛਾ, ਇੱਥੋਂ ਟਾਹਣਾ ਵੱਢਤਾ।
ਨੀਵਾਂ ਸੀ।
ਟਾਹਣਾ ਵੱਢਤਾ।
ਅੱਛਾ, ਅੱਛਾ, ਅੱਛਾ।
ਇਹਨੂੰ ਇੰਨਾ ਅੰਬ ਨੂੰ ਫਰਕ ਪੈਂਦਾ ਕਿ ਇਹਨੂੰ ਫਲ ਨਹੀਂ ਐਤਕੀਂ ਲੱਗਾ।
ਅੱਛਾ, ਵੱਢਣ ਦੇ ਨਾਲ ਮਤਲਬ ਫਰਕ ਇਹ।
ਹਾਂ ਜੀ, ਟਾਹਣਾ ਟੁੱਟ ਜੇ ਤਾਂ ਵੀ ਫਰਕ ਆ, ਇਹਦੇ ਟਾਹਣੇ ਵੱਢੇ ਪਏ ਆ।
ਜਾਣੀ ਇਹ ਦਰੇਗ ਕਰਦਾ ਇਸ ਗੱਲ ਦਾ ਹੈ ਦਰਖਤਾਂ ਨੂੰ, ਬੱਲੇ ਬੱਲੇ।
ਦਰੇਗ ਕਰਦਾ।
ਹਾਂ ਹਾਂ, ਜਿਵੇਂ ਆਪਾਂ ਕੋਈ ਅੰਗ ਤੇ ਸੱਟ ਵੱਜ ਜੇ ਆਪਣੇ ਤੇ, ਹੈ ਨਾ, ਕਿੰਨਾ ਉਹ ਦਰਦ ਹੁੰਦਾ, ਜਾਂ ਕੋਈ ਦਰਖਤ ਨੂੰ ਵੀ ਇਹ ਚੀਜ਼ ਦਾ ਹੈ।
ਜਿਹੜਾ ਜੀ ਇਹ ਤੋਤਾ ਅੰਬ ਆ, ਵੇਖੋ, ਇਹਦੇ ਹਰ ਤੋਤੇ ਦੀ ਚੁੰਝ ਦਾ ਨਿਸ਼ਾਨ ਬਣਿਆ ਹੋਊਗਾ।
ਅੱਛਾ, ਇਹ ਤੋਤਾ ਅੰਬ ਆ।
ਆਹ ਤੋਤਾ ਅੰਬ ਆ।
ਬੱਲੇ ਬੱਲੇ ਬੱਲੇ, ਵਾਹ ਜੀ, ਆਹ ਵੇਖ ਲਓ, ਹੈ ਨਾ, ਤੋਤੇ ਵਾਂਗੂ, ਹੈ ਨਾ?
ਹਾਂ ਜੀ, ਆਹ ਇਹਦੇ ਚੁੰਝ ਬਣੀ ਹੋ ਹਰ ਅੰਬ ਦੇ ਉੱਤੇ, ਆਹ ਦੇਖੋ।
ਅੱਛਾ, ਇਹ ਤੋਤਾ ਅੰਬ ਆ।
ਹਾਂ ਜੀ, ਇਹ ਤੋਤਾ ਅੰਬ ਆ, ਹਰ ਇਹਦੇ ਆਹ ਚੁੰਝ ਬਣੀ ਹੋ।
ਹਾਂ।
ਇਹ ਬਾਈ ਐਡਾ ਹੀ ਰਹਿੰਦਾ ਇਹ, ਤੇ ਇਹਨੇ ਪੂਰਾ ਪੀਲਾ ਹੋ ਜਾਣਾ।
ਅੱਛਾ, ਇਹ ਪੱਕ ਜਾਂਦਾ ਇਸੇ ਤਰ੍ਹਾਂ, ਹੈਂ?
ਉੱਪਰ ਹੀ। ਹਾਂ, ਪੂਰਾ ਇਹਦਾ ਖੱਟਾ ਰੰਗ ਹੋ ਜਾਣਾ ਅੰਬ ਦਾ ਪੂਰਾ।
ਵਾਹ ਜੀ ਵਾਹ।
ਕੋਈ ਦਵਾਈ
ਸਭ ਵੈਰਾਈਟੀਆਂ, ਬੇਰੀ ਵੀ ਤੁਹਾਡੇ ਦਾ ਇੱਥੇ ਲੱਗੀ ਹੈ ਨਾ?
ਹਾਂ ਜੀ, ਹਾਂ ਜੀ।
ਵਾਹ ਵਾਹ। ਖੈਰ, ਦਰਖਤਾਂ ਨਾਲ ਬਹੁਤ ਤੁਹਾਨੂੰ ਪ੍ਰੇਮ ਆ ਨਾ, ਨਾ ਤੇ ਟੁੱਟਣ ਦਿੰਦੇ ਛੇਤੀ ਕੀਤੇ, ਹੈ ਨਾ?
ਨਾ ਜੀ, ਨਾ ਜੀ।
ਹਾਂ ਬਾਈ, ਹੋਰ ਕਮਾਲ ਦੀ ਗੱਲ ਆ, ਆਹ ਝਾੜ ਕਰੇਲੇ ਜਥੇਦਾਰਾ ਕਿਤੇ ਵੇਖੇ ਨਹੀਂ, ਆ ਵੇਖੋ।
ਇਹ ਝਾੜ ਕਰੇਲੇ।
ਝਾੜ ਕਰੇਲੇ ਵੀ ਇੱਥੇ, ਬੱਲੇ। ਵੈਰਾਈਟੀਆਂ।
ਆਹ ਵੀ ਵੱਲਾਂ ਹੈਗੀਆਂ।
ਹਾਂ, ਆਹ ਝਾੜ ਕਰੇਲਿਆਂ ਦੀਆਂ ਵੱਲਾਂ ਵੀ ਲਾਈਆਂ।
ਉਹ ਵੀ ਝਾੜ ਕਰੇਲੇ ਦੀ ਵੱਲ ਆ ਜੀ।
ਅੱਛਾ, ਆਹ ਬੂਟੇ ਵੀ ਫੇਰ ਇੱਥੇ ਤੁਸੀਂ ਲਾਏ ਇੱਧਰ, ਹੈ ਨਾ?
ਹਾਂ ਜੀ, ਹਾਂ ਜੀ, ਹਾਂ ਜੀ।
ਭਰਿਆ ਇਹ ਪਿਆ ਹੈ ਨਾ ਫਲ।
ਬਹੁਤ ਫਲ ਆ ਜੀ, ਦੇਖੋ।
ਵਾਹ ਜੀ। ਇਹਦੇ ਅੰਬ ਹੋਰ ਹਿਸਾਬ ਦੇ, ਹੈ ਨਾ?
ਹਾਂ ਜੀ, ਹਾਂ ਜੀ, ਹਾਂ ਜੀ। ਇਹ ਵੀ ਬਹੁਤ ਵੈਰਾਈਟੀ ਚੰਗੀ ਆ। ਹਾਂ। ਇਹ ਅੰਬ ਬਹੁਤ ਮੋਟੇ ਹੋ ਜਾਂਦੇ ਆ।
ਠੀਕ ਆ।
ਤੇ ਆਹ ਦੇਖੋ ਚਾਰ ਚੁਫੇਰੇ। ਹਾਂ। ਆਹ ਥੱਲੇ ਲੱਗਾ ਸੀ, ਇਹਦੇ ਥੱਲੇ ਮੈਂ ਠੁੰਮਣੇ ਦੇ ਕੇ ਚੱਕਿਆ ਜੀ ਇਹ।
ਅੱਛਾ, ਥੱਲੇ ਤੇ ਲਾਈਆਂ, ਸਪੋਰਟਾਂ ਲਾਈਆਂ।
ਇੰਨਾ ਫਲ ਆ। ਥੱਲੇ ਆ ਸਪੋਰਟਾਂ ਲਾਈਆਂ ਜੀ, ਦੇਖੋ।
ਵਾਹ।
ਆਹ ਬੱਲੇ, ਬੱਲੇ। ਆਹ ਥੱਲੇ ਲੱਗ ਗਿਆ ਇਹ ਬੂਟਾ ਫਲ ਦੇ ਨਾਲ।
ਆਹ ਨਾ, ਐਂ ਬਣ ਜਾਂਦੇ ਆ, ਜਾਨਵਰ ਸੁੱਟ ਦਿੰਦੇ ਆ, ਹੁਣ ਅੰਦਰੋਂ ਤਿਆਰ ਹੋਇਆ ਪਿਆ।
ਆਹ ਜਾਨਵਰ ਨੇ ਕੱਟੇ ਹੈ ਨਾ?
ਹਾਂਜੀ।
ਇਹ ਗਰਮੀ ਦੀ ਵਜ੍ਹਾ ਐਤਕੀਂ ਐਸੀ ਆ। ਆਹ ਦੇਖੋ ਜੀ ਅਮਰੂਦ ਦਾ।
ਇਹ ਕਿਹੜਾ ਵੱਜਦਾ ਇਹ ਬੂਟਾ ਹੈ?
ਹੈਂ?
ایہہ وی توتا امب جی۔
توتا ای آ جی۔
اچھا، اوہدے نال دا ایہہ وی؟
اوہدے توتا امب ای آ جی۔
ہاں، اوہ وی توتا امب تے ایہہ وی توتا امب۔
ہاں جی، ہاں جی۔
آہ امرود وی ایتھے نا۔
ایہہ امرود وی آ جی۔
واہ۔
ایہہ اوہناں امروداں دی ورائٹی آ۔
اودھر ای میں ویکھے بہت لگا پھل۔ توت، امرود۔
آہ یونیورسٹی دیاں کھجوراں نیں۔
اچھا، یونیورسٹی چ لیا کے لائیاں۔
ہاں جی، آہ کھجوراں۔
بئی سارے طرح دی ورائٹی آ، بلے۔ آہ ایتھے آہ
ایہہ اچاری امب آ جی۔ آہ وی ایہنوں لگے سی کل اچاری امب، توڑ کے بھیجے آ۔
ایہدا پتا نکا نکا ایہدا، ہے نا؟
ہاں جی، ہاں جی، اچاری امب دا پتا نکا ہوندا۔ ایہہ دیسی اچاری امب۔
دیسی اچاری امب آ۔
اوہ وچ لگے وی۔
نکا نکا پتا وے، ہیں۔
ایہہ کل توڑ کے دتے۔
وچ لگے وی ہیگے آ جی، ایہہ توڑ کے دتے کل ایہہ۔
ٹھیک اے، ٹھیک اے، ٹھیک اے۔ اک اوہ امب دے ہور حساب دے پتے پلکن ورگے۔
ہاں جی، ایہہ سفیدے دی ورائٹی آ جی۔
اچھا۔
اوہ اپر امب لگے جی۔
سفیدا امب آ۔
ہاں جی، اوہ اپر۔
واہ جی واہ۔
آہ وے۔
بہت لگے جھڑ کے۔
سفیدا امب۔
آہ وے لگے۔ ایہہ امب بہت موٹا ہویا، تقریباً ادھا کلو دا ہو جاندا۔
ٹھیک آ، ٹھیک آ۔
آہ نیمبو آ جی۔
بلے بلے۔
گرمی والا، ایہنوں آہ دیکھو گچھے لگدے آ۔
بئی آہ نیمبو ضرور آ گرمی چ لگے نیں، عام میں تاں ویکھیا جیہڑے ہائیبرڈ جیہے تاں سیالاں چ لگی جاندے، اج کل لگدا کوئی نئیں۔
ویکھو جی، آہ ویکھو تسیں پھل، آہ ویکھو پھل نا۔
بھریا پیا۔
آہ دیکھو۔ ہاں۔ اینا پھل کسے نیمبو نوں لگدا ای نئیں۔ آہ ویکھو، ایدھر ویکھو، پتا نئیں دکھو تہانوں، نیمبو ای دسن گے۔ آہ دیکھو۔
بہت وی پھل آ۔ واہ۔
اوہ پرلی سائیڈ بائی۔
آہ وے کھجور
بائی بہت وی۔
ایہہ اپر نکل جانیاں کھجوراں، ایہہ یونیورسٹی چوں۔
ٹھیک اے، ٹھیک اے، ٹھیک اے، ٹھیک اے۔ آہ ایتھے وی کھجور آ۔
آہ امرود آ جی۔
آہ امرود ایدھر۔ بلے بلے۔ بائی خیر ایتھے جی لگدا ہے نا۔
آہ گلگل دا بوٹا جی۔
گلگل دا بوٹا۔
ایہنوں اپر دو چار
نال امرود وی، گلگل دا وی۔
گرمی دا کر کے اوہ اپر لگا پھل ایہنوں وی۔
ٹھیک اے، ٹھیک، ہاں۔ پھل لگا بہت۔ آہ ایدھر پٹھے گاچا بیجیا مکی، ہے نا؟
ہاں جی، ہاں جی، ایہہ پٹھے آ۔
واہ بائی، آہ ایدھر نال نال کماد وی لائی بیٹھے آ۔
ہاں جی، ہاں جی، ہاں جی، ہاں جی، ایہہ فیر تہانوں پتا گڑ دی لوڑ رہندی آ۔
<laughs> کماد وی لگا۔
جیہڑی گھر دی ورائٹی۔
ایہہ کھوہ تے جا کے گنے چوپاں۔
ہاں جی، ہاں جی۔
موٹر تے جا کے گنے چوپاں تے گھر دا کماد ہووے۔
ہاں جی۔ باقی ایہہ گنا ورائٹی بہت چنگی آ جی۔ ایہدے
آ ایتھے وی نمبواں دا بوٹا۔
ایہہ وی نمبو دا۔
ایہہ نمبو، ہاں۔ دیکھو پھل ایہنوں لگا۔ ہاں۔ آہ دیکھو۔
ہاں۔ واہ۔ واہ جی واہ۔ بائی بہت نظارہ۔
ایہہ سدا بہار نیمبو آ، کسے ٹائم ایہہ تہانوں نیمبو مل سکدا۔
ہاں۔
صحیح اے۔ آہ وی دوجا۔
آہ بوٹا جی امب دا، ایہہ سفیدے امب دا بوٹا سی، ایہنوں میرے بھرا توں سیک لگ گیا۔
اچھا، ایہنوں سیک لگ گیا۔
ہاں، اج تک ایہدے نال دے جیہڑے 5-5، 7-7 سال دے مگروں دے بوٹے، 4-4 سال دے، اوہناں نوں پھل لگ گیا۔ اچھا۔ لیکن ایہنوں اوہ ایہدے نال دا
سیک دے نال ای بند جانی نقصان ہوندا ایہدا۔
ہاں جی، سیک تاں ایہنوں سر دا وٹا جی۔
واہ، اک آہ بوٹا ایتھے۔
ہاں جی۔
ایہہ پانی پونی تاں فیر جیہڑا فصل نوں لاؤندے اوہ ای تھلے لگدا نا۔
ہاں، ایہنوں وی آہ پھل۔ ہاں۔ 2-3 سال ہو گئے ایہنوں وی پھل لگدے نوں۔ ہاں۔ بوٹا وی کوئی چھوٹا ای آ۔
واہ جی۔
تے آہ چھوٹے بوٹے آ، ہور لائے آ۔
نہیں، بہت وی ورائٹیاں خیر سارے طرح دیاں تہاڈیاں۔
اوہ جامن لیاندی سی تایا جی نے۔
جامن لیا کے لیائی آ جی۔
اچھا۔
لیا کے لائی آ۔
آہ وی اک امب دا بوٹا ایتھے وی آ۔
ایہہ وی آ جی۔
تے آہ جامناں ایتھے لائے بوٹا ہے نا؟
ہاں جی، آہ جامن۔
جموں کئی کہہ دیندے ہن۔
لائے آ جی۔ ہاں جی، ہاں جی۔
واہ جی واہ۔ خیر وی ورائٹیاں۔ ایتھے ساہ ای سوکھا آؤندا باہر، ایتھے آکسیجن اینی اے۔
فیر وڈی گل ایہہ آ جی،
شرینہہ لگا، توت۔
اج کل دنیا تے ون نہیں پیدا ہوندا، ون نواں۔
اچھا۔
ون وی نواں پیدا کیتا، کتے وی اپنے پنجاب دے وچ نواں ون نہیں تہانوں ملوگا، دسوگا نہیں۔
اچھا۔
ایدھر ویکھو ون دا لہرا بہرا۔
بلے بلے۔ ہاں، ون اپنے نہیں کتے، مطلب پرانا کوئی کھڑا تاں کھڑا۔
ہاں جی۔
اچھا، ایہہ فیر لیا کے تسیں لایا؟
ہاں، نواں ون نہیں کتے ملوگا، دیکھ لو۔
ون تے جنڈ تے کریر، بلے
ایہہ تاں کہندے جاڑ دکھدی تے داتن کر لے نا کوئی۔ اچھا۔ تے جاڑ دکھنوں ہٹ جاندی ایہدے نال۔
ایہہ ون دی۔
ایہدی اینی کراری ہوندی، باقی کوئی سٹ فیٹ لگ جے گجھی۔ اچھا۔ ایہنوں ابال کے، ہاں، لون پا کے اوہدی ٹکور کر لا۔
ون دی۔
ہاں، تے ساری سوج لاہ دیندا۔
بلے، بلے، بلے۔ واہ جی واہ، دل خوش ہو گیا وی خیر۔
پرانے زمانیاں وچ بلد دے پھالا وج جاندا سی لوہے دا۔
اچھا۔
اوہ ون نال دھو کے ون بنھدے سی، تیجے دن اوہدے رام آ جاندا سی۔
بلے، بلے، بلے۔
باہر رہندے، ایتھے دھپ نہیں آؤندی۔
اچھا، ٹاہلی تہاڈے ہتھاں دی لائی آ؟
ٹاہلی میرے ہتھاں دی، اوہ پلکن میرے ہتھاں دی، اپنی موٹر توں پٹ کے لائی آ۔
آہ ویکھ لا، مال ڈنگر ایتھے چھاویں بیٹھا موج دے نال، ہوا کھلی آؤندی آ۔ واہ وی واہ، نظارہ بجھیا پیا نا۔ تے عام اندر گھراں دے وچ نا پشو کھڑے آ، پکھیاں پُکھیاں نال کتھے گل بندی اے۔ ایہہ اچی جگہ تے بیٹھے درختاں دے تھلے، ہیں۔
چھاں ای بڑی آ۔
واہ جی واہ۔
آہ پلکن آ جی۔
اچھا، آہ پلکن ایتھے لگی۔
پلکن موٹر توں لیا کے لائی سی، ایہہ دن چھپے تے دھپ آؤندی نہیں۔ ہاں۔ مال ڈنگر۔
بئی بہت وی آہ تاں نظارہ بنیا۔ ایدھر وی بوٹے سارے لگے آ۔
جی، آہ بوٹے آ دیکھو۔
ہاں۔
باہر ہی آ جاؤ۔
ਆਹ وی بوٹے ایدھر۔
ہاں جی۔
واہ جی واہ۔
تے باقی ایتھے رہن دا، پین دا نظارہ ای کچھ وکھرا۔
ہاں، آؤنا ساہ بڑا سوکھا آؤندا۔
ہاں جی، آکسیجن۔
ہاں، وادھو درخت کنے آ۔
ٹھنڈی۔
ہاں، ٹاہلی دے نال ایہہ بوٹا۔
آہ دیکھ لو امب دا بوٹا۔
واہ جی واہ۔
تہانوں وکھاؤں، نکا جیہا بوٹا ویکھیا جے وی کڈا کو بوٹا اوہ۔
ٹاہلیاں وی لگے درخت، ڈیکاں۔ واہ وی۔ بیریاں، سفیدے، سفیدے تے سفیدے امب۔
ہاں جی، کوئی جنی سانوں لوڑ آ رکھاں دی، کوئی لاؤندا نہیں۔
واہ جی واہ۔
رکھاں دے نال ای انسان دی زندگی آ۔
زندگی رکھاں نال ای۔
جنم توں لے کے مرن تک ایہناں درختاں نال ای اپنی زندگی۔
اپنی زندگی۔
مرن ویلے۔
آہ بوٹا تسیں کہندے ٹٹ جاندا کئی وار؟
ایہہ بوٹا کئی واری ٹٹیا جی، ایتکی وی آہ دیکھو، ایتکی وی کمبائناں نال دی کھہہ کے لنگھیاں، آہ دیکھو ایہدی چمڑی لاہی۔
ہاں۔
ہر سال ساڈا نقصان ہو جاندا۔
آہ ٹٹیا ٹاہنا۔
آہ دیکھو، پچھلی واری آہ ٹاہنا کمبائناں نے توڑیا، ایتھوں وڈھنا پے گیا۔
اچھا۔
ایہنوں 3 سال ہو گئے پھل لگدے نوں۔
ٹھیک آ، ٹھیک آ۔
ٹاہنا وڈھنا پیا کر کے ایتکی ایہنوں پھل نہیں لگا۔
ایہہ راہ وچ دی کمبائناں ایتھوں لنگھدیاں جدوں تے اودوں ایہہ
ہاں جی، کیونکہ راہ ایہہ گھٹیا وڈھیا ویا۔ ہاں۔ ساڈے تاں ایہہ ہیگے آپدے کھیت دے وچ۔ ہاں۔ تے راہ گھٹن کر کے تے فیر آہ کم ہو جاندا۔
ہاں، ایتھوں نقصان ہو جاندا۔
ایہنوں 3 سال ہو گئے پھل لگدے نوں۔
اچھا، ایہنوں 3 سال ہو گئے پھل لگدے نوں۔
ہو گئے پھل لگدے نوں۔
ایہہ نکا جیہا بوٹا ہے۔
ایہدا وی ٹاہنا آہ وڈھیا، کیونکہ کمبائناں نال لگ جاندیاں سی۔ اوہ کٹر پا کے آؤندے آ، جو کٹر پا کے آؤندے، برابر دی لنگھدیاں نیں۔
ٹھیک آ۔
دیکھو، پھل وکھاؤنا تہانوں۔
ہاں ہاں۔
آہ دیکھو۔
آہ ایہنوں وی لگا پھل ہے نا۔ واہ جی۔ آہ وی بوٹا بہت ڈبل آ جی۔
ہاں جی، ہاں جی۔
آہ موٹر دے، ہاں۔
ایہنوں پھل اینا کو لگدا نا۔ اچھا۔ گچھیاں دے گچھے لگدے، تاں تھلے لگ جاندا بوٹا۔
اچھا۔
ایہہ وی ایتکی ایہنوں پھل کچھ گھٹ لگا، اک سال پھل زیادہ لگدا، اک سال ودھ لگدا۔
ٹھیک اے۔ نہیں، آہ بہت لگا پھل، ویکھو امب کڈے کڈے۔
ہاں جی، ہاں جی۔
اوہ نروئے امب لگے، بلے۔
آہ بہت تکڑے تکڑے امب آ۔ آہ گچھیاں دے گچھے لگے آ۔
بلے بلے۔
ایہنوں انتاں دا پھل لگدا۔
اوہ صفائی ویکھ امباں دی کنی ایہدی، ہے نا؟
ہاں جی، ہاں جی۔
بلے بلے۔
آہ چوسا امب آ۔
ہیں؟
آہ چوسا۔
چوسا امب آ ایہہ۔
ایہہ چوسا ادھا ادھا کلو دا امب ہو جاندا۔
چوسا امب آ، یعنی ادھا ادھا کلو دا امب ہو جاندا اے۔
ایہدے تے اندر گڑک دے اتے جت بہت تکڑی ہوندی جی۔ اچھا۔ ایس امب دے اتے تے کہن دی، لیکن امب ایہہ ادھا ادھا کلو دا ہو جاندا۔
ٹھیک آ، ٹھیک آ۔
جیویں گڑک دے اتے جیہڑی جت جیہی ہوندی آ، اوہ اے۔
آہ امب اچاری آ جی، دیکھو۔
اچھا، آہ امب۔
لگے ایہنوں، اوہ ویکھ لو۔
ایہہ اچاری امب آ۔
ایہہ اچاری امب آ جی۔
آہ تھلے لا اکو ای اے تاں تے۔
ہاں جی، ہاں جی۔
ہاں، اوہ آ پانی دے تھلے ہرا۔ ٹھیک آ۔ آہ کی چیز لگی جیہڑی آہ تھلے؟
ایہہ انجیر آ جی، انجیر۔
انجیر، ایہہ پھل اے وی ہے؟
ہاں جی، ایہہ پھل بہت تکڑا جی، ایہہ تقریباً ایہدا پھل آ جیہڑا نا، ہرا پھل تاں ایہدا 900، 1000 نوں، باقی سکا پھل ایہدا۔
پھل لگا۔
اوہ اچھا۔ پھل لگا جی ایہنوں وی اوہ۔
آہ جیہڑا لگا۔
ہاں جی، ہاں جی، آہ پھل آ جی۔
بلے بلے، ایہہ پھل آ۔
پھل آ جی۔
آہ
انجیر۔
ہاں جی۔
ایہہ تاں بہت مہنگا۔
بہت مہنگا جی، بہت قیمتی بوٹا۔
بلے بلے۔ آہ امرود دے آ۔
آہ جیہڑا نکا بوٹا۔
آہ وی امباں دا بوٹا ایتھے۔
3 سال ہو گئے پھل لگدے نوں ایس نوں۔
آہ وے ایہنوں وی لگا۔
اچھا۔
ایہنوں 3 سال ہو گئے جی پھل لگدے نوں۔
ایہنوں 3 سال ایہنوں ہو گئے پھل لگدے نوں۔
ویکھو، ہاں جی، ہاں جی۔
واہ جی واہ۔ فیر تہانوں تاں ایتھے رہنا پیندا ہوؤگا، ہے نا؟
ایتھے، ہاں جی، 24 گھنٹے ایتھے رہنا پیندا۔
ہن تسیں روٹی کھان گئے جھٹ، ہے نا؟
ہاں جی، ہاں جی۔
آہ امرود دا بوٹا بہت چر دا ویہنا میں۔
ہاں جی، ہاں جی، ہاں جی، ہاں جی۔
بابے ہوندا تاں اودوں ای۔
چر ہو گیا جی، ہاں جی۔
بلے بلے۔
ایہہ باقی دیکھ لو۔
اوہ پھل ویکھ لو، فیر وی کنا لگا ایہنوں۔
منڈی۔
ہے نا؟
ہاں جی، ایہہ امرود منڈی چ جاندے 5 منٹ اوتھے ٹکدے نہیں سی۔
ہاں، بہت مٹھے آ۔
میرے دادا جی بہت سانبھدے ہوندے سیگے۔
ہاں، نہیں، امرود دے نا میں وی کھادے آ، بڑے مٹھے امرود آ۔
باقی ایہدے کیڑا نہیں پیندا سی۔
آہ وی اوسے نال دا ای آ۔
ہاں جی، ہاں جی، ہاں جی۔
ٹھیک آ، ٹھیک۔ واہ جی واہ۔ امرود نال امب۔
دیکھو جی، ایہنوں 2 سال ہو گئے پھل لگدے نوں۔
اچھا، ایہنوں 2 سال ہو گئے آ۔
ہاں جی، ایہہ دسہری آ جی۔
ایہہ تسیں فیر وچوں ای
آہ دیکھو گچھے لگے۔
اچھا، دسہری آ ایہہ۔ ٹھیک اے، ٹھیک۔ واہ جی واہ۔ کئی وچوں فیر جیویں تیار آ، جیویں اگے امب ایتھے ہے نا؟
ہاں جی۔
ایہہ وی لا لو لیندے تسیں؟
ہاں جی، ہاں جی، ایہہ بالکل تیجے چوتھے سال تاں ہرگز ای پھل دین گے۔
انار وی لگے ہے نا؟
انار لگے جی۔
ساری سبزی سبزی تسیں لائی بیٹھے ایتھے، ہے نا؟
ہاں جی، ہاں جی۔
بلے بلے۔ واہ جی واہ۔
آہ گلاب دا بوٹا پیور آ جی، گلقند جیہدی بندی اے اوہ بوٹا جی۔
اچھا، پیور آ ایہہ؟
ہاں جی۔
واہ۔ آہ بڑے ٹوئے مارے تھلے، ایہہ کی ایتھے لایا؟
ایہہ گنا لایا جی۔
اچھا، گنا لایا۔
گنا لایا، ایہہ ٹوئے پٹ کے ڈونگھا لایا۔ اچھا۔ مڑ کے ڈگدا نہیں گنا۔
اچھا، ایہدے وچ اک اک دو دو گلیریاں بنا کے بیجن۔
گلیریاں بنا کے۔
ہاں، واہ جی واہ۔
گنے اپر لنگھ جاندے۔
آہ اودھر وی گنے لایا کماد۔
ہاں جی، ہاں جی، ہاں جی۔
آہ دوجے لائیاں ولاں اپنیاں۔
ہاں جی، ایہہ چولے آ جی۔
چولے۔
بھنڈیاں، اوہ کنا پھل لگا۔
بھنڈیاں، واہ وی، آہ توریاں، بھنڈیاں۔
آہ ڈریگن فروٹ آ جی۔
آہ بھنڈیاں ایتھے ہے نا؟
ہاں جی، ہاں جی۔
ਆਹ ਕੀ ਚੀਜ਼ ਆ?
ਇਹ ਡਰੈਗਨ ਫਰੂਟ ਆ ਜੀ।
ਅੱਛਾ।
ਇਹ ਬਹੁਤ ਮਹਿੰਗੀ ਵੈਰਾਈਟੀ ਆ ਜੀ।
ਅੱਛਾ, ਇਹ ਇਹਦੇ ਉੱਪਰ ਚੜ੍ਹ ਜੂ ਆਪਣਾ?
ਹਾਂ ਜੀ, ਹਾਂ ਜੀ, ਹਾਂ ਜੀ।
ਠੀਕ ਆ, ਠੀਕ ਆ। ਆਹ ਜਿਹੜੇ ਤਾਰ ਜਿਹੀ ਲਾਈ ਉਹ ਉੱਪਰ ਤਾਈਂ ਹੈ?
ਇਹਦਾ ਫਲ ਬਹੁਤ ਮਹਿੰਗਾ ਵਿਕਦਾ।
ਮਿਰਚਾਂ ਵੀ ਲਾਈਆਂ।
ਹਾਂ ਜੀ।
ਆਹ ਵੀ ਬੂਟੇ ਆ ਅੰਬਾਂ ਦੇ ਪਰੇ ਇੱਧਰ, ਹੈ ਨਾ?
ਹਾਂ ਜੀ, ਹਾਂ ਜੀ, ਅੰਬਾਂ ਦੇ ਆ।
ਵਾਹ।
ਇਹਨਾਂ ਨੂੰ ਫਲ ਲੱਗਾ ਜੀ।
ਬੱਲੇ ਬੱਲੇ। ਆਹ ਕਮਾਦ ਆ ਜਿਹੜਾ ਵਿੱਚ ਉੱਗਿਆ ਹੈ ਨਾ, ਵੀ ਪਹਿਲਾਂ ਦਾ ਬੀਜਿਆ।
ਕਮਾਦ ਆ ਜੀ।
ਵਿੱਚ ਜਿਹੜਾ, ਬੱਲੇ।
ਆਹ ਦੇਖੋ।
ਵਾਹ, ਇੱਧਰ ਕਮਾਦ, ਭਿੰਡੀਆਂ। ਵਾਹ ਜੀ ਵਾਹ। ਓ ਬੱਲੇ। ਆਹ ਬੂਟੇ ਇੱਧਰ ਅੰਬਾਂ ਦੇ ਹੈ ਨਾ, ਮੰਜਾ ਡਾਹਿਆ ਥੱਲੇ।
ਹਾਂ ਜੀ।
ਵਾਹ ਵੀ, ਛਾਂ ਠੰਡੀ ਹੈ। ਥੱਲੇ ਮੰਜਾ ਡਾਹਿਆ, ਬੱਲੇ, ਪਾਣੀ ਰੱਖਿਆ, ਕਿਆ ਨਜ਼ਾਰਾ ਬਣਾਇਆ ਹੈ। ਆਹ ਵੀ ਬੂਟਾ।
ਹਾਂ ਜੀ।
ਇਹ ਵੀ ਉੱਥੋਂ ਲਿਆ ਕੇ ਅੰਬ ਉਹ ਲਾਏ ਉੱਧਰੋਂ?
ਉਹੋ ਈ ਆ, ਆਪਣੇ ਚਾਚੇ ਦਾ ਪੁੱਤ ਈ ਆ।
ਉਹ ਆਏ ਨੂੰ ਲੱਗੇ ਆ।
ਅੱਛਾ, ਅੱਛਾ।
ਆਹ ਦੇਖੋ।
ਤੁਹਾਡੇ ਚਾਚੇ ਦਾ ਲੜਕਾ ਹੈ ਸਰਦਾਰ ਸ਼ਿੰਦਾ ਸਿੰਘ।
ਆਹ ਦੇਖੋ।
ਹਾਂ, ਅੰਬ ਵੇਖ ਲੱਗੇ ਹੈ।
ਹਾਂ ਜੀ, ਆਹ ਟਾਹਣੀ ਹਨੇਰੀ ਹਵਾ ਨਾਲ ਟੁੱਟੀ ਆ, ਇਹਨੂੰ 20-25 ਅੰਬ ਲੱਗੇ ਸੀਗੇ ਜੀ।
ਠੀਕ ਆ, ਠੀਕ ਆ।
ਇਹ ਟਾਹਣੀ ਨੂੰ ਵਜ਼ਨ ਨਾਲ ਟੁੱਟ ਗਈ।
ਅੱਛਾ, ਇਹ ਵਜ਼ਨ ਨਾਲ 20-25 ਅੰਬ ਇਹਨੂੰ ਲੱਗੇ ਸੀ?
ਹਾਂ ਜੀ, ਹਾਂ ਜੀ, ਹਾਂ ਜੀ।
ਵਜ਼ਨ ਨਾਲ ਟੁੱਟ ਗਈ।
ਵਜ਼ਨ ਨਾਲ, ਆਹ ਦੇਖੋ, ਬੱਲੇ, ਹਵਾ ਆਈ ਆ ਤੇ ਵਜ਼ਨ ਨਾਲ ਟੁੱਟ ਗਈ।
ਆਹ ਵੀ ਸਾਰੇ ਹੈ ਨਾ?
ਹਾਂ ਜੀ।
ਬੱਲੇ, ਬੱਲੇ, ਬੱਲੇ।
ਆਹ ਕਮਾਦ ਆ ਜੀ, ਕਮਾਦ ਦੇ ਵਿੱਚ ਹਲਦੀ ਖੜ੍ਹੀ ਆ ਜੀ।
ਅੱਛਾ, ਕਮਾਦ ਬੀਜਿਆ ਤੇ ਵਿੱਚ ਹਲਦੀ ਆ।
ਹਾਂ ਜੀ, ਆਹ ਵੱਟ ਤੇ ਮਿਰਚਾਂ ਜੀ। ਆਹ ਘੜਾ ਠੰਡਾ ਪਾਣੀ ਵਾਸਤੇ।
ਵਾਹ ਬਈ ਵਾਹ, ਕਿੰਨੀ ਵਧੀਆ ਹੈ। ਆਹ ਵੀ ਅੰਬ ਇੱਧਰ ਦੇਖਾਂ ਕਿਧਰੇ ਅੰਬ। ਉਹ ਵੀ ਅੰਬ ਉੱਧਰ ਵੀ ਪਰੇ ਤੱਕ ਹੈ ਨਾ?
ਹਾਂ ਜੀ, ਪਰੇ ਤੱਕ।
ਸਾਰੇ। ਵਾਹ ਬਈ ਵਾਹ। ਮੋਟਰ ਇੱਧਰਲੇ ਬੰਨੇ। ਆਹ ਲਾਇਆ ਦੂਜਾ ਉਹ ਆਪਣਾ ਘਾਹ ਹੈ ਨਾ, ਪੱਠੇ।
ਘਾਹ ਜੀ। ਇਹ ਪੱਠੇ ਆ ਜੀ। ਆਹ ਦੇਖੋ ਅੰਬ ਫਲ ਲੱਗਾ ਜੀ।
ਹਾਂ, ਥੜੇ ਬੰਨ੍ਹੇ ਪਏ ਸ਼ਿੰਦਾ ਸਿੰਘ ਥੱਲੇ।
ਬੰਨ੍ਹੇ ਜੀ, ਇਹਨਾਂ ਨੂੰ ਕੋਈ
ਬੱਲੇ। ਹਾਂ। ਆਹ ਵੀ ਅੰਬ ਲੱਗੇ ਵਾਹ ਜੀ ਵਾਹ।
ਆਹ ਵੀ ਲੱਗੇ ਆ।
ਅੱਛਾ, ਇਹ ਬੂਟਾ ਜਿਹੜਾ ਮੋਟੀ ਇਲਾਇਚੀ ਦਾ।
ਹਾਂ ਜੀ, ਹਾਂ।
ਆਹ ਜਿਹੜਾ ਡੰਡਾ ਜਿਹਾ ਖੜ੍ਹਾ।
ਹਾਂ ਜੀ, ਹਾਂ ਜੀ, ਹਾਂ ਜੀ।
ਮੋਟੀ ਇਲਾਇਚੀ ਦਾ।
ਵੀ ਇਸੇ ਦਾ ਹੀ ਆ।
ਅੱਛਾ।
ਥੱਲੇ ਉਹ ਕੱਢੇ।
ਨਹੀਂ, ਆਹ ਜਿਹੜੀ ਆਹ ਕੱਢਿਆ।
ਹਾਂ, ਹਾਂ, ਇਹ ਆਹ ਵੀ ਇਸੇ ਦਾ, ਨਹੀਂ, ਹਲਦੀ ਨਹੀਂ।
ਇਸੇ ਦਾ, ਮੈਂ ਕਿਹਾ ਹਲਦੀ ਹੈ। ਅੱਛਾ, ਮੋਟੀ ਇਲਾਇਚੀ ਦਾ।
ਹਾਂ ਜੀ। ਬਾਕੀ ਗੱਲ ਇਹ ਆ ਜੀ, ਮੇਰੇ ਕੋਲ ਅੰਬਾਂ ਦੇ ਬੇਅੰਤ ਬੂਟੇ ਆ, ਜੇ ਕਿਸੇ ਨੇ ਲਾਉਣੇ ਹੋਣ ਤੇ ਫ੍ਰੀ ਆ, ਕੋਈ ਪੈਸਾ ਨਹੀਂ, ਜਦੋਂ ਮਰਜ਼ੀ ਕੋਈ ਲੈ ਕੇ ਜਾ ਸਕਦਾ ਏ। ਅਸੀਂ ਲਾਉਣ ਦੇ ਵਿੱਚ ਮਦਦ ਵੀ ਪੂਰੀ ਕਰਾਂਗੇ। ਬਾਕੀ ਸਾਰੀ ਸੰਗਤ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਇਹੋ ਈ ਕਿ ਵੱਧ ਤੋਂ ਵੱਧ, ਮੇਰੇ ਕੋਲ ਸਾਰੀ 1.25 ਕਿੱਲਾ ਜ਼ਮੀਨ ਆ ਤੇ ਮੇਰੇ ਖਿਆਲ 150 ਰੁੱਖ ਆ ਜੀ ਮੇਰੇ 1.25 ਕਿੱਲੇ ਦੇ ਵਿੱਚ। ਹੋਰ ਦੱਸੋ, ਚਾਰ ਚੁਫੇਰੇ ਰੁੱਖ ਈ ਰੁੱਖ ਆ, ਫਲ ਵਾਲੇ ਰੁੱਖ ਆ, ਦੂਜੇ ਰੁੱਖ ਆ। ਪਰ ਇੱਥੇ ਬਹਿ ਜਾਈਏ ਆ ਕੇ ਤੇ ਕੋਈ ਸਰੀਰ ਨੂੰ ਤਕਲੀਫ ਨਹੀਂ ਹੁੰਦੀ, ਪਤਾ ਨਹੀਂ ਲੱਗਦਾ ਗਰਮੀ ਪੈਂਦੀ ਕਿ ਨਹੀਂ ਪੈਂਦੀ।
ਤੇ ਰੁੱਖਾਂ ਦੇ ਨਾਲ ਹੀ ਆਪਣੀ ਜ਼ਿੰਦਗੀ ਆ, ਕਿਉਂਕਿ ਇਹਨਾਂ ਨੇ ਆਪਾਂ ਨੂੰ ਆਕਸੀਜਨ ਦੇਣੀ ਆ। ਜਨਮ ਤੋਂ ਲੈ ਕੇ ਮਰਨ ਤੱਕ ਰੁੱਖਾਂ ਦਾ ਇਨਸਾਨ ਦੀ ਜ਼ਿੰਦਗੀ ਨਾਲ ਸਾਥ ਆ। ਜਿਹੜਾ ਮਰਨ ਦੇ ਟਾਈਮ ਤਾਂ ਵੀ ਰੁੱਖਾਂ ਦਾ ਸਾਥ ਆ, ਕਿਉਂਕਿ ਲੱਕੜੀ ਦੇ ਨਾਲ ਹੀ ਸਸਕਾਰ ਹੋਣਾ ਹੈ ਬੰਦੇ ਦਾ। ਜਨਮ ਤੋਂ ਲੈ ਕੇ ਮਰਨ ਤੱਕ ਰੁੱਖਾਂ ਨੇ ਆਪਣਾ ਸਾਥ ਦੇਣਾ। ਇਸ ਕਰਕੇ ਵੱਧ ਤੋਂ ਵੱਧ ਰੁੱਖ ਲਾਈਏ ਤੇ ਆਪਣੀ ਜ਼ਮੀਨ ਨੂੰ, ਆਪਣੀ ਹੋਂਦ ਨੂੰ, ਪੰਜਾਬ ਦੇ ਵਾਤਾਵਰਨ ਨੂੰ ਆਪਾਂ ਬਰਕਰਾਰ ਰੱਖਿਆ ਜਾਵੇ। ਕਿਉਂਕਿ ਇਹ ਕੁਦਰਤ ਦੀ ਦੇਣ ਆ, ਕੁਦਰਤ ਦੀ ਚੀਜ਼ ਆ। ਹਾਂ। ਇਹਦੀ ਆਪਾਂ ਨੂੰ ਬਹੁਤ ਦੇਣ ਆ, ਇਹ ਤੋਂ ਬਗੈਰ ਆਪਾਂ ਨੂੰ ਇਨਸਾਨ ਦਾ ਜੀਵਨ ਅਧੂਰਾ ਹੈ। ਹਾਂ। ਆਕਸੀਜਨ ਨਹੀਂ ਆਪਾਂ ਨੂੰ ਮਿਲਣੀ। ਹਾਂ। ਜੇ ਰੁੱਖ ਖਤਮ ਹੁੰਦੇ ਆ ਤੇ ਆਪਾਂ ਨੂੰ ਪਿੱਠਾਂ ਦੇ ਉੱਤੇ ਆਕਸੀਜਨ ਦੇ ਬੰਨ੍ਹਣੇ ਪੈਣੇ ਆ ਸਿਲੰਡਰ।
ਹਾਂ।
ਫੇਰ ਆਪਾਂ ਨੂੰ ਢੂਹੀ ਦੇ ਉੱਤੇ ਆਕਸੀਜਨ ਦੇ ਸਿਲੰਡਰ ਬੰਨ੍ਹਣੇ ਪੈਣੇ ਆ।
ਇਹ ਦਰਖਤਾਂ ਨਾਲ ਹੀ ਆਕਸੀਜਨ ਮਿਲਦੀ ਆਪਾਂ ਨੂੰ।
ਦਰਖਤਾਂ ਦੇ ਨਾਲ ਹੀ ਆ ਜੀ ਆਕਸੀਜਨ।
ਵਾਹ ਜੀ, ਬਹੁਤ ਬਹੁਤ ਜੀ ਧੰਨਵਾਦ ਜੀ ਤੁਹਾਡਾ ਜੀ, ਸ਼ੁਕਰੀਆ।
ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।